ਅੱਜ ਸਾਡੇ Lok Sabha ਤੋਂ ਇਲੈਕਸ਼ਨ ਲੜ ਰਹੇ bharatiya janata party ਦੇ ਉਮੀਦਵਾਰ ਰਾਣਾ ਗੁਰਮੀਤ ਸਿੰਘ ਰਾਣਾ ਸੋਢੀ ਜੀ ਦੀ ਅੱਜ ਰਹਿਨੁਮਾਈ ਹੇਠ ਜਿਹੜੇ 20 ਪਰਿਵਾਰ ਅੱਜ ਇਹ Bjp ਵਿੱਚ ਸ਼ਾਮਲ ਹੋਏ ਆ ਤੇ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿਹੜਾ ਇਹਨਾਂ ਦਾ ਬਣਦਾ ਮਾਣ ਸਤਿਕਾਰ ਪਹਿਲ ਦੇ ਆਧਾਰ ਤੇ ਇਹਨਾਂ ਨੂੰ ਦਿੱਤਾ ਜਾਊਗਾ। ਜਨਤਾ ਪਾਰਟੀ ਨੂੰ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ, ਜਿੱਥੇ ਵੀ ਜਾ ਰਹੇ ਆ ਤੁਸੀਂ ਦੇਖ ਹੀ ਰਹੇ ਜੋ ਕਿੰਨੇ ਕੱਲ੍ਹ ਵੀ ਹੁਣ ਤੁਸੀਂ ਦੇਖਿਆ ਕਿੰਨੇ ਪਿੰਡਾਂ ਦੇ ਵਿੱਚ Bjp ਜੁਆਇਨ ਕੀਤੀ ਹੈ ਜੀ। ਬਹੁਤ ਵੱਡਾ ਬਲ ਮਿਲ ਰਿਹਾ ਜੀ Bjp ਨੂੰ। ਤੇ ਆਪਾਂ ਇਹੋ ਹੀ ਤੁਸੀਂ ਆਪ ਹੀ ਸਮਝ ਲਓ ਜੀ, ਜੇ ਲੋਕਾਂ ਦੇ ਕੰਮ ਕਾਰ ਨਹੀਂ ਹੋ ਰਹੇ ਤੇ ਤਦ ਹੀ ਆ ਰਹੇ ਆ ਜੀ। ਹੁਣ ਤੁਹਾਨੂੰ ਪਤਾ, ਖੁਦ ਨੂੰ ਹੀ ਪਤਾ ਕਿ ਜਿਹੜੀ ਅੱਜ ਵੀ ਜਿੰਨੀਆਂ ਸਕੀਮਾਂ ਮਿਲਦੀਆਂ ਵਾ ਉਹ bharatiya janata party ਵੱਲੋਂ ਆਪਾਂ ਨੂੰ ਸਕੀਮਾਂ ਮਿਲ ਰਹੀਆਂ ਜੀ। ਮੈਂ ਸਾਰਿਆਂ ਨੂੰ ਇਹੋ ਹੀ ਬੇਨਤੀ ਕਰਨੀ ਚਾਹੁੰਦਾ ਵਾਂ, ਕਿੱਥੇ ਵੀ ਸਾਡੇ ਜਿਹੜੇ Bjp ਦੇ ਕੈਂਡੀਡੇਟ ਇਲੈਕਸ਼ਨ ਲੜ ਰਹੇ ਉਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤੇ bharatiya janata party ਲਿਆਈ ਜਾਵੇ।
ਸਭ ਤੋਂ ਪਹਿਲਾਂ ਤਾਂ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ, ਜਿਹੜੇ ਮੇਰੇ ਪਰਿਵਾਰ ਜੁੜੇ ਨੇ, ਅੱਜ ਮੇਰੇ ਨਾਲ ਜੁੜੇ ਨੇ। ਤੇ ਅਸੀਂ ਨਾ ਬਹੁਤ ਜ਼ਿਆਦਾ ਆਮ ਆਦਮੀ ਪਾਰਟੀ ਤੋਂ ਦੁਖੀ ਹੋ ਕੇ ਅੱਜ ਅਸੀਂ ਇਸ ਪਾਰਟੀ 'ਚ ਜੁੜੇ ਹਾਂ। ਤੇ ਸਾਨੂੰ ਕੋਈ ਵੀ ਬੰਦਾ ਐਡਾ ਮੂਰਖ ਨਹੀਂ ਹੁੰਦਾ ਜਿਹੜਾ ਇੱਕ ਪਾਰਟੀ ਪਿੱਛੇ ਜ਼ੋਰ ਲਾਵੇ ਤੇ ਉਹ ਯਕਦਮ ਦੂਜੀ ਪਾਰਟੀ 'ਚ ਜਾਵੇ, ਕਿਸੇ ਕਾਰਨ ਕਰਕੇ ਹੀ ਜਾਂਦਾ ਹੈ। ਮੈਂ ਔਰ ਮੇਰੇ ਫਾਦਰ ਸਾਹਿਬ ਨੇ ਬਹੁਤ ਵਰਕ ਕੀਤਾ ਹੈ, ਦਿਨ ਪਰ ਰਾਤ ਇਹਨਾਂ ਦੇ ਨਾਲ ਤੁਰੇ ਹਾਂ, ਹਰ ਇੱਕ ਪਿੰਡ 'ਚ ਹਰ ਇੱਕ ਥਾਂ ਤੇ ਅਸੀਂ ਗਏ ਹਾਂ। ਸਾਡੇ ਜਿੰਨਾ ਵਰਕ ਕਿਸੇ ਨੇ ਕੀਤਾ, ਅਸੀਂ ਘਰ ਵੀ ਲਵਾਇਆ, ਵਰਕ ਵੀ ਕੀਤਾ, ਆਪਣਾ ਘਰ ਵੀ ਛੱਡਿਆ, ਆਪਣਾ ਆਪ ਵੀ ਗਵਾਇਆ, ਪਰ ਅੱਜ ਸਾਡਾ ਇਹਨਾਂ ਨੇ ਕੋਈ ਮੁੱਲ ਨਹੀਂ ਪਾਇਆ। ਮੈਂ ਇਹੀ ਹੱਥ ਜੋੜ ਕੇ ਬੇਨਤੀ ਕਰੂੰਗੀ ਆਮ ਪਬਲਿਕ ਨੂੰ, ਆਮ ਜਨਤਾ ਨੂੰ, ਮੈਂ ਕਹਿੰਦੀ ਹਾਂ ਅਕਾਲੀ ਨੂੰ ਵੋਟ ਪਾ ਲਓ, ਕਾਂਗਰਸ ਨੂੰ ਪਾ ਲਓ, Bjp ਨੂੰ ਵੋਟ ਪਾ ਲਓ, ਪਰ ਝਾੜੂ ਵਾਲਿਆਂ ਨੂੰ ਵੋਟ ਨਾ ਪਾਇਓ। ਇੱਕ ਨੰਬਰ ਦੇ ਮਕਾਰ ਬੰਦੇ ਨੇ ਝਾੜੂ ਵਾਲੇ, ਬਿਲਕੁਲ ਝੂਠੇ ਨੇ। ਭਗਵੰਤ ਮਾਨ ਸਾਹਿਬ ਤਾਂ ਸਿਰਫ ਸ਼ਹਿਰੋ ਸ਼ਹਿਰੀ ਜਾਣਦਾ ਹੈ, ਉਹ ਸ਼ਹਿਰੋ ਸ਼ਹਿਰੀ ਕਰ ਸਕਦਾ ਹੈ, ਉਹ ਆਮ ਜਨਤਾ ਵਾਸਤੇ ਕੁਝ ਨਹੀਂ ਕਰ ਸਕਦਾ। ਤੇ ਆਮ ਜਨਤਾ ਦਾ ਢਿੱਡ ਉਹਦੀ ਭਗਵੰਤ ਮਾਨ ਦੀ ਸ਼ਹਿਰੋ ਸ਼ਹਿਰੀ ਨਾਲ ਨਹੀਂ ਭਰਨਾ। ਜੋ ਮੈਂ ਇੱਕ ਗੱਲ ਕਹਿੰਦੀ ਪਈ ਹਾਂ, ਜੇ ਤੁਸੀਂ ਆਪਣਾ ਆਪ ਕੁਝ ਕਰਨਾ ਚਾਹੁੰਦੇ ਹੋ ਤੇ ਆਪਣੀ ਮਰਜ਼ੀ ਨਾਲ ਜਿੱਧਰ ਮਰਜ਼ੀ ਜਾਓ, ਜਿਹੜੀ ਮਰਜ਼ੀ ਪਾਰਟੀ ਜੁਆਇਨ ਹੋ, ਪਰ ਇਹਨਾਂ ਦੇ ਕਹੇ ਤੇ ਜਿਹੜੀ ਆਮ ਆਦਮੀ ਪਾਰਟੀ ਹੈ, ਝਾੜੂ ਵਾਲਿਆਂ ਵੱਲ ਬਿਲਕੁਲ ਨਾ ਹੋ। ਝਾੜੂ ਨੇ ਤੇ ਇਹੋ ਜਿਹਾ ਸਫਾਇਆ ਕਰ ਦੇਣਾ, ਜੇ ਆ ਗਏ ਨਾ ਇਹਨਾਂ ਨੇ ਤਾਂ ਇਹੋ ਜਿਹਾ ਸਫਾਇਆ ਕਰਨਾ ਕਿ ਆਪਾਂ ਕਿਸੇ ਗੱਲ ਜੋਗੇ ਨਹੀਂ ਰਹਿਣਾ। ਤੇ ਮੇਰੀ ਹੱਥ ਜੋੜ ਕੇ ਬੇਨਤੀ ਆ, ਝਾੜੂ ਨੂੰ ਤੀਲਾ ਤੀਲਾ ਕਰਕੇ ਖਿਲਾਰੋ, ਇਹੋ ਜਿਹਾ ਖਿਲਾਰੋ ਕਿ ਝਾੜੂ ਦਾ ਨਾਮੋ ਨਿਸ਼ਾਨ ਮਿਟ ਜੇ। ਅਸੀਂ ਤਾਂ ਇੰਨੇ ਕੁ ਅੱਕੇ ਪਏ ਨਾ ਕਿ ਸਾਡੀ ਕੋਈ ਪੇਸ਼ ਨਹੀਂ ਜਾ ਰਹੀ ਇਸ ਟਾਈਮ। ਤੇ ਮੇਰੀ ਹੱਥ ਜੋੜ ਕੇ ਬੇਨਤੀ ਕਿ ਝਾੜੂ ਨੂੰ ਕੋਈ ਵੋਟ ਨਾ ਪਾਵੇ, ਜਿੱਥੇ ਮਰਜ਼ੀ ਵੋਟ ਪਾਓ, ਅਕਾਲੀ ਨੂੰ, ਕਾਂਗਰਸ ਨੂੰ, Bjp ਨੂੰ ਵੋਟ ਪਾਓ, ਪਰ ਝਾੜੂ ਨੂੰ ਵੋਟ ਨਾ ਪਾਓ। ਬਰਖਲਾਫੀ ਬੋਲੇ ਗਏ, ਮੈਨੂੰ ਫੋਨ ਵੀ ਆਏ, ਮੈਨੂੰ ਇੱਥੋਂ ਤੱਕ ਵੀ ਕਿਹਾ ਗਿਆ, ਭੈਣ ਜੀ ਜੇ ਤੁਸੀਂ ਪਾਰਟੀ ਛੱਡੋਗੇ 3 ਸਾਲ ਸਾਡੀ ਸਰਕਾਰ ਪਈ ਹੈ, 3 ਸਾਲ ਤੁਸੀਂ ਪਿਓ ਧੀ ਨੇ ਜ਼ਰੂਰੀ ਜੇਲ੍ਹਾਂ 'ਚ ਬਹਿਣਾ।
ਮੈਨੂੰ ਜੇਲ੍ਹ 'ਚ ਜਾਣ ਦਾ ਕੋਈ ਡਰ ਨਹੀਂ। ਹੁਣ ਜਿਹੜੇ ਵੀ ਆਮ ਆਦਮੀ ਪਾਰਟੀ ਦੇ ਪਰਚੇ ਕਰਾਉਣੇ ਆ, ਬੇਸ਼ੱਕ ਦੀ ਕਰਵਾ ਸਕਦੇ ਆ। ਅਸੀਂ ਆਜ਼ਾਦ ਪੰਛੀ ਆ, ਅਸੀਂ ਆਪਣੀ ਮਰਜ਼ੀ ਨਾਲ ਚੱਲਾਂਗੇ। ਅਸੀਂ ਕੋਈ ਕਿਸੇ ਦੇ ਗੁਲਾਮ ਨਹੀਂ, ਕੋਈ ਪਾਬੰਦ ਨਹੀਂ। ਆਮ ਜਨਤਾ ਵੀ ਆਜ਼ਾਦ ਹੈ, ਅਸੀਂ ਵੀ ਆਜ਼ਾਦ ਆ। ਸਾਨੂੰ ਕਿਸੇ ਦੀ ਕੋਈ ਗੁਲਾਮੀ ਦਾ ਡਰ ਨਹੀਂ ਹੈਗਾ, ਨਾ ਕੋਈ ਸਾਨੂੰ ਕੋਈ ਗੁਲਾਮ ਕਰ ਸਕਦਾ। ਇਸ ਲਈ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਆ ਕਿ ਝਾੜੂ ਨੂੰ ਵੋਟ ਨਾ ਪਾਇਓ, ਨਾ ਪਾਇਓ, ਰੱਬ ਦਾ ਵਾਸਤਾ ਝਾੜੂ ਨੂੰ ਵੋਟ ਨਾ ਪਾਇਓ।
ਪ੍ਰਧਾਨ ਜੀ, ਤੁਸੀਂ ਪਹਿਲੇ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਸੀ, ਅੱਜ ਕੀ ਕਾਰਨ ਬਣ ਗਿਆ ਜਿਹੜਾ ਭਾਜਪਾ 'ਚ ਸ਼ਾਮਲ ਹੋਣਾ ਪਿਆ ਤੁਹਾਨੂੰ?
ਗੱਲ ਹੈ ਜੀ, ਆਪਾਂ ਨੂੰ ਪਤਾ ਹੀ ਆ ਸਾਰਿਆਂ ਨੂੰ, ਕਿਉਂਕਿ ਕੰਮਾਂ ਕਾਰਾਂ ਤੋਂ ਦੁਖੀ ਹੋਏ ਨੇ ਇਹਨਾਂ ਲੋਕਾਂ ਤੋਂ, ਕਿਉਂਕਿ ਜਿਹੜੀ ਇਹ ਆਮ ਆਦਮੀ ਪਾਰਟੀ ਆ ਨਾ, ਅੱਜ ਤੱਕ ਇਹਨਾਂ ਨੇ ਕਿਸੇ ਦਾ ਕੁਝ ਵੀ ਇੱਕ ਪੈਸੇ ਦਾ ਨਹੀਂ ਸਵਾਰਿਆ।
ਥੋੜੀ ਜਿਹੀ ਉੱਚੀ ਬੋਲੋ।
ਮੈਂ 2020 ਦਾ ਇਹਨਾਂ ਨਾਲ ਜੁੜਿਆ, ਬੜਾ ਇਹਨਾਂ ਦਾ ਵਰਕ ਕੀਤਾ, ਬੜਾ ਜ਼ੋਰ ਲਾਇਆ। ਮੈਂ ਜਿਹੜੀ ਕਾਂਗਰਸ ਜਾਂ ਅਕਾਲੀ ਪਾਰਟੀ ਆ, ਉਹਨਾਂ ਪਾਰਟੀਆਂ ਦੀ ਸੁਣਵਾਈ ਹੁੰਦੀ ਆ, ਸਾਡੀ ਸੁਣਵਾਈ ਨਹੀਂ ਹੁੰਦੀ। ਕਰਕੇ ਅਸੀਂ ਪਾਰਟੀ ਜਿਹੜੀ ਆ ਪਿੱਛੇ ਹਟ ਗਏ ਆ, ਪਾਰਟੀ ਛੱਡ ਦਿੱਤੀ ਆ। ਆਮ ਆਦਮੀ ਪਾਰਟੀ ਦੇ ਝੰਡੇ ਉਤਾਰ ਦਿੱਤੇ ਆ ਤੇ ਜਿਹੜੇ ਫੁੱਲ ਵਾਲੇ Bjp ਦੇ ਇਹ ਝੰਡੇ ਆ ਝਾੜ ਦਿੱਤੇ ਨੇ। ਅਸੀਂ ਸਾਰੇ ਅੱਜ 20-25 ਪਰਿਵਾਰ ਜਿਹੜੇ ਅੱਜ ਸ਼ਾਮਲ ਹੋਏ ਆ ਤੇ ਅੱਜ ਅਸੀਂ ਆਵਾਜ਼ ਵੀ ਉਠਾਵਾਂਗੇ ਲੈ ਵੀ ਆਮ ਪਾਰਟੀ ਨੇ ਤੁਹਾਨੂੰ ਕੁਝ ਨਹੀਂ ਦੇਣਾ। ਜੋ ਦੇ ਰਿਹਾ ਸੈਂਟਰ ਦੇ ਰਿਹਾ, punjab ਨੇ ਕੀ ਦਿੱਤਾ ਹੈ? ਇੱਕ ਬੱਤੀ ਫ੍ਰੀ ਕਰਕੇ ਤੇ ਇੰਨੇ ਨਾਲ ਹੀ ਲੁੱਟੀ ਜਾਂਦੇ ਆ ਲੋਕਾਂ ਨੂੰ। ਬੱਤੀ ਫ੍ਰੀ ਆ ਜੀ, ਕੀ ਬੱਤੀ ਫ੍ਰੀ ਆ? ਹੋਰ ਕਿੰਨੇ ਟੈਕਸ ਪੈਣ ਡਿਆ ਸਾਨੂੰ ਦੱਸੋ ਪਹਿਲਾਂ। ਡੀਪੂ ਜਿੰਨੇ ਹੀ ਸਾਰੇ ਡੀਪੂ ਹੋਲਡਰ ਸਾਰੇ ਇਹਨਾਂ ਲੁੱਟ ਲਏ। 3 ਕਰੋੜ ਦੀ ਕਣਕ ਦਾ ਘਪਲਾ ਕੀਤਾ ਤੇ ਰੌਲਾ ਪਿਆ ਤੇ ਪੈਸੇ ਵਾਪਸ ਹੋਏ। ਰੇਤਾ ਦੀਆਂ ਖੱਡਾਂ ਚਲਾਈਆਂ, ਹੀਰੋਇਨ ਵਾਲੇ ਬੰਦੇ ਛਡਾਏ ਇਹਨਾਂ ਨੇ। ਦੱਸੋ ਇਹ ਕੀ ਕਰਨਗੇ ਜਿਹੜੇ ਆਪ ਹੀ ਇਹਨਾਂ ਕੰਮਾਂ 'ਚ ਵੜੇ ਹੋਏ ਆ ਤੇ ਸਾਡੇ ਨਾਲ ਕੀ ਸਵਾਰ ਸਕਦੇ ਆ?